ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬੀਓ, ਸਮਾਂ ਬੜਾ ਬਲਵਾਨ ਹੁੰਦਾ ਹੈ। ਸਮਾਂ ਜਿਹੜਾ ਹੈ ਕਿਸੇ ਦੀ ਕਿਸਮਤ ਬਦਲ ਵੀ ਸਕਦਾ ਹੈ ਅਤੇ ਕਿਸੇ ਦੀ ਕਿਸਮਤ ਬਰਬਾਦ ਵੀ ਕਰ ਸਕਦਾ ਹੈ। ਇੱਕ ਸਮਾਂ ਸੀ ਜਦੋਂ ਕਾਂਗਰਸ ਅਤੇ ਫਿਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਾਂਦੀ ਸੀ ਤੂਤੀ ਬੋਲਦੀ ਸੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ Manpreet Badal ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਸੀ। ਇੱਕ ਪਾਸੇ ਭਤੀਜੇ ਸੀ ਮਰਹੂਮ ਸੁਖਬੀਰ ਸਿੰਘ ਬਾਦਲ ਦੇ, ਸੁਖਬੀਰ ਬਾਦਲ ਦੇ ਚਚੇਰੇ ਭਰਾ ਸੀ, ਅਤੇ ਫਿਰ ਦੂਸਰਾ ਇੱਕ ਸ਼ੇਰ ਦੂਸਰਾ ਸਵਾ ਸ਼ੇਰ, ਯਾਨੀ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਵਿੱਤ ਮੰਤਰੀ ਬਣਾਇਆ ਸੀ। ਫਿਰ ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਵੇਲੇ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ Manpreet Badal ਨੂੰ ਜਿਹੜਾ ਹੈ ਵਿੱਤ ਮੰਤਰੀ ਬਣਾਇਆ। ਜੇ ਗੱਲ ਕਰੀਏ ਨਾ ਤਾਂ Manpreet Badal ਦੋ ਹਜ਼ਾਰ ਬਾਈ ਸਤਾਰਾਂ ਤੋਂ ਲੈ ਕੇ ਬਾਈ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲਿਆ, ਨਾ ਕੈਪਟਨ ਅਮਰਿੰਦਰ ਸਿੰਘ ਮਨਪ੍ਰੀਤ ਦੇ ਬਾਦਲ ਦੇ ਖਿਲਾਫ ਬੋਲਿਆ, ਯਾਨੀ ਕਿ ਆਪੋ ਆਪਣੀ ਮਰਜ਼ੀ ਦੇ ਨਾਲ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਪ੍ਰਾਪਰਟੀਆਂ ਬਣਾਈਆਂ। ਸੂਤਰਾਂ ਦੇ ਹਵਾਲੇ ਜਿਹੜੇ ਕਹਿੰਦੇ ਨੇ ਕਿ ਸਿਆਸੀ ਜੀਵਨ, ਸਿਆਸੀ ਕੈਰੀਅਰ Manpreet Badal ਦਾ ਖਤਮ ਹੋ ਗਿਆ ਹੈ, ਧੁੰਦਲਾ ਪੈ ਗਿਆ ਹੈ। ਜਦੋਂ ਸਮਾਂ ਸੀ ਦੋ ਹਜ਼ਾਰ ਸਤਾਰਾਂ ਦਾ, ਬਿਆਲੀ ਤੋਂ ਤਰਤਾਲੀ ਪਰਸੈਂਟ ਵੋਟਾਂ ਪਈਆਂ। ਫਿਰ ਦੋ ਹਜ਼ਾਰ ਬਾਈ ਦੋ ਹਜ਼ਾਰ ਸੱਤ ਦੇ ਵਿੱਚ ਵੀ ਇਕਤਾਲੀ ਪਰਸੈਂਟ ਵੋਟਾਂ ਪਈਆਂ। ਲੇਕਿਨ ਜੇ ਗੱਲ ਕਰੀਏ ਇਹਨਾਂ ਜਿਮਨੀ ਚੋਣਾਂ ਦੀ, ਜਿਮਨੀ ਚੋਣਾਂ ਦੇ ਵਿੱਚ ਬਗਾਨੇ ਪੁੱਤਰ ਯਾਨੀ ਕਿ ਗੁਰ ਡਿੰਪੀ ਢਿੱਲੋਂ ਨੇ ਭਈਆਂ ਦੀ ਪਤੀਲੀ ਵਾਂਗੂ ਮਾਂਜ ਕੇ ਰੱਖ ਦਿੱਤਾ Manpreet Badal ਨੂੰ। Manpreet Badal ਮਾਂਜੇ ਗਏ, ਮੰਜੀ ਠੋਕੀ ਗਈ। ਉਹ ਇਹ ਗੱਲ ਦਾ ਪ੍ਰਗਟਾਵਾ ਕੀਤਾ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ। ਉਹਨਾਂ ਨੇ ਕਿਹਾ ਕਿ ਮੰਜੀ ਮੇਰੀ ਠੋਕਣ ਆਇਆ ਸੀ ਕਿ Manpreet Badal ਦੀ ਠੁਕਵਾਉਣ ਆਇਆ ਸੀ। ਸੂਤਰਾਂ ਦੇ ਹਵਾਲੇ ਤੋਂ ਜੇ ਗੱਲ ਕਰੀਏ, ਸੈਂਤੀ ਪਿੰਡ ਹਲਕਾ ਗਿੱਦੜਬਾਹਾ ਦੇ ਵਿੱਚ ਜਿਹੜੇ ਸੀ ਉਹਨਾਂ ਦੇ ਵਿੱਚੋਂ ਸੌ ਸੌ ਵੋਟ ਪਈ ਹੈ Manpreet Badal ਨੂੰ। ਮੈਂ ਜਿਵੇਂ ਪੰਜਾਬੀ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਸਮਾਂ ਬੜਾ ਬਲਵਾਨ ਹੁੰਦਾ ਹੈ ਅਤੇ ਲੋਕਤੰਤਰ ਜਿਹੜਾ ਹੈ ਅਜਿਹੇ ਇਹਨਾਂ ਸਿਆਸੀ ਆਗੂਆਂ ਨੂੰ ਸਬਕ ਸਿਖਾਉਂਦਾ ਹੈ। ਇਹ ਨਾ ਘਰ ਦੇ ਰਹਿ ਜਾਂਦੇ ਨੇ, ਨਾ ਘਰ ਦੇ ਰਹਿ ਜਾਂਦੇ ਨੇ। ਹੁਣ ਜੇ Manpreet Badal ਦੀ ਬਾਦਲ ਦੀ ਗੱਲ ਕਰੀਏ, ਸੈਂਤੀ ਪਿੰਡਾਂ ਦੇ ਵਿੱਚੋਂ ਸੌ ਸੌ ਵੋਟ ਪਈ ਹੈ, ਯਾਨੀ ਕਿ ਆਪਣੀ ਜ਼ਮਾਨਤ ਜ਼ਬਤ ਹੋਣ ਤੋਂ ਵੀ ਨਹੀਂ ਬਚਾ ਸਕੇ, ਉਹ ਵੀ ਅੰਕੜਾ ਪੂਰਾ ਨਹੀਂ ਕਰ ਸਕੇ Manpreet Badal। Manpreet Badal ਦਾ ਇਹਨਾਂ ਦਿਨਾਂ ਦੇ ਵਿੱਚ ਸਿਆਸੀ ਕੈਰੀਅਰ ਬਿਲਕੁਲ ਖਤਮ ਹੋ ਗਿਆ ਹੈ। ਇਹ ਉਹੀ Manpreet Badal ਹੈ ਜਦੋਂ ਤੂਤੀ ਬੋਲਦੀ ਸੀ, ਆਪਣੀ ਪਾਰਟੀ ਬਣਾਈ ਸੀ। ਭਗਵੰਤ ਮਾਨ ਨੂੰ ਜੇ ਸਿਆਸਤ ਵਿੱਚ ਲਿਆਉਣ ਵਾਲਾ ਕੋਈ ਪਰਸਨ ਹੈ, ਵਿਅਕਤੀ ਹੈ ਪੋਲੀਟੀਕਲ ਲਾਈਨ ਦੇ ਵਿੱਚ, ਉਹ ਹੈ Manpreet Badal। ਅੱਜ ਦੇਖੋ, ਭਗਵੰਤ ਮਾਨ ਸੂਬੇ ਦਾ ਮੁੱਖ ਮੰਤਰੀ ਹੈ ਅਤੇ ਇੱਧਰ ਭਾਰਤੀ ਜਨਤਾ ਪਾਰਟੀ ਦੇ ਹੁਣ ਜਿਨ੍ਹਾਂ ਨੇ ਚੋਣ ਲੜੀ ਹੈ ਅੱਜ ਤੋਂ ਵੀਹ ਦਿਨ ਪਹਿਲਾਂ Manpreet Badal, ਉਹਨਾਂ ਦਾ ਤਾਂ ਸਿਆਸੀ ਕੈਰੀਅਰ ਹੀ ਖਤਮ ਹੋ ਗਿਆ ਹੈ। ਦੋ ਵਾਰ ਰਹੇ ਵਿੱਤ ਮੰਤਰੀ ਦੀ ਜੇਕਰ ਜ਼ਮਾਨਤ ਜ਼ਬਤ ਜ਼ਮਾਨਤ ਜ਼ਬਤ ਹੋ ਜਾਵੇ ਤੇ ਫਿਰ ਉਸ ਦਾ ਸਿਆਸੀ ਕੈਰੀਅਰ ਖਤਮ ਹੋਇਆ ਕਹੀਏ ਇਹਨਾਂ ਤੇ ਹੋਰ ਕਹਿਆ ਕਹੀਏ, ਯਾਨੀ ਕਿ ਭਾਰਤੀ ਜਨਤਾ ਪਾਰਟੀ ਵੀ ਹੁਣ Manpreet Badal ਨੂੰ ਪ੍ਰੈਸ਼ਰ ਕਰ ਰਹੀ ਹੈ ਵੀ ਭਾਈ ਕੀ ਸਿੱਖ ਚਿਹਰਾ ਵੀ ਹੈ, ਦੋ ਵਾਰ ਵਿੱਤ ਮੰਤਰੀ ਵੀ ਰਹੇ, ਲੇਕਿਨ ਤੁਹਾਡਾ ਤਾਂ ਹਲਕਾ ਗਿੱਦੜਬਾਹਾ ਵਾਲਿਆਂ ਨੇ ਗਿੱਦੜਬਾਹਾ ਵਾਲਿਆਂ ਨੇ ਜਲੂਸ ਕੱਢ ਦਿੱਤਾ। ਧੰਨਵਾਦ।